ਅੱਜ ਆਪਾਂ ਫੇਰ ਖੜੇ ਹਾਂ ਘੱਗਰ ਦੇ ਕੰਢੇ ਤੇ। ਘੱਗਰ ਦੇ ਵਿੱਚੋਂ ਪਾਣੀ ਦੀ ਥੋੜੀ ਜਿਹੀ ਆਪਾਂ ਨੂੰ ਰਾਹਤ ਮਿਲੀ ਆ ਹਨਾ, ਕੁਛ ਕੱਲ ਤੋਂ ਹਨਾ ਸ਼ਰਮਾ ਜੀ।
ਹਾਂ, ਕੱਲ
ਤੇ ਗੱਲ ਕਰ ਯਾਰ, ਮੌਸਮ ਉਹਨਾਂ ਸਾਫ਼ ਨਹੀਂ ਹੋ ਰਿਹਾ ਜਿੰਨਾ ਆਪਾਂ ਨੂੰ ਹੁਣ ਚਾਹੀਦਾ ਵੀ ਰਾਹਤ ਮਿਲ ਜੇ, ਕਿਉਂਕਿ ਹੁਣ ਆਇਆ ਨਾ ਫਸਲਾਂ ਤੇ ਬਈ ਸਪਰੇਹਾਂ ਸਪਰੂਹਾਂ ਦਾ ਵੀ ਜ਼ੋਰ ਆ।
ਬਹੁਤ।
ਲੋਕ ਹੁਣ ਉੱਧਰ ਫਸਲਾਂ ਕੰਨੀ ਵੀ ਧਿਆਨ ਦੇਣ।
ਬਾਕੀ ਜਸ ਟਾਈਮ ਬਹੁਤ ਹੋ ਗਿਆ ਮੀਂਹ ਪੈਂਦੇ ਨੂੰ, ਬਹੁਤ ਜ਼ਿਆਦਾ ਟਾਈਮ ਹੋ ਗਿਆ।
ਬਹੁਤ ਟਾਈਮ ਹੋ ਗਿਆ,
ਝੋਨੇ ਨੂੰ ਕੁਛ ਹਵਾ ਵੀ ਲੱਗਣੀ ਚਾਹੀਦੀ ਸੀ।
ਜ਼ਰੂਰੀ ਆ ਬਾਈ,
ਬਹੁਤ ਟਾਈਮ ਹੋ ਗਿਆ ਕਿ ਹੁਣ ਇਸ ਤੋਂ ਬਾਅਦ ਜੇ ਇੰਨਾ ਟਾਈਮ ਬਾਰਿਸ਼ ਚੱਲਦੀ ਰਹੀ, ਪਾਣੀ ਸੁੱਕਿਆ ਨਹੀਂ, ਝੋਨੇ 'ਚ ਵੀ ਤੇਲੇ ਦੀ ਸ਼ਿਕਾਇਤ ਆਉਣ ਲੱਗ ਜੂ। ਹਾਂ ਹਾਂ, ਕਿ ਪਹਿਲਾਂ ਤਾਂ ਚਲੋ ਜ਼ਿਆਦਾਤਰ ਆਪਾਂ ਘੱਗਰ ਏਰੀਏ ਦੀ ਗੱਲ ਕਰਦੇ ਹਾਂ, ਆਪਣਾ ਧਿਆਨ ਹੀ ਇੱਧਰ ਰਿਹਾ ਵੀ ਹਨਾ, ਵੀ ਚਲੋ ਫਸਲਾਂ ਦਾ ਪਤਾ ਨਹੀਂ ਹਜੇ ਬਚਣੀਆਂ ਜਾਂ ਨਹੀਂ ਬਚਣੀਆਂ, ਤੇਲੇ ਦਾ ਬਾਅਦ ਦੀ ਗੱਲ ਹੈ।
ਪੂਰਾ ਹੀ ਫਰਕ ਹੈ ਜੀ। ਆਪਾਂ ਟਾਈਮ ਤੇ ਸਪਰੇਅ ਨਹੀਂ ਹੋ ਰਹੀ ਘੱਗਰ ਦੀ ਬਾਈ, ਆਪਣਾ ਧਿਆਨ ਹੁਣ ਇੱਧਰ ਹੀ ਆ। ਹਾਂ, ਉਹ ਤਾਂ ਵੀਰੇ ਬਾਅਦ ਦੀ ਗੱਲ ਆ।
ਜੇ ਝੋਨੇ ਬਚਣਗੇ ਤਾਂ ਫੇਰ ਹੀ ਤੇਲਿਆਂ ਦੀ ਗੱਲ ਹੈ। ਪਰ ਹੁਣ ਕੁਛ ਰਾਹਤ ਮਿਲੀ ਹੈ ਆਪਾਂ ਨੂੰ ਘੱਗਰ ਦੇ ਵੱਲੋਂ ਕੱਲ੍ਹ ਤੋਂ ਲੈ ਕੇ।
ਹੂੰ ਹੂੰ ਕੁਛ ਰਾਹਤ ਆ ਵੀਰੇ।
ਹਾਂ,
ਇਹ ਪਿੱਛੋਂ ਫੇਰ ਵੀ ਖਬਰ ਆ ਰਹੀਆਂ ਨੇ ਪਾਣੀ ਵੀ ਹਜੇ ਆ ਰਿਹਾ ਜਾਂ ਆ ਜਾਣਾ, ਉਹ ਕੀ ਸਿਸਟਮ ਆ?
ਪਿੱਛੇ ਯਾਰ ਅਸਲ ਦੇ ਵਿੱਚ ਜਿਹੜਾ ਮਾਰਕੰਡਾ ਤੇ ਟਾਂਗਰੀ ਨਦੀ ਹੈ, ਉਹਦੇ ਵਿੱਚ ਹਜੇ ਪਾਣੀ ਸੀਗਾ ਜ਼ਿਆਦਾ।
ਹੂੰ ਹੂੰ
ਅੱਜ ਉਮੀਦ ਹੈ ਵੀ ਉੱਥੇ ਪਾਣੀ ਸਟੇਬਲ ਹੋਇਆ ਹੋਊਗਾ। ਥੋੜ੍ਹਾ ਥੋੜ੍ਹਾ ਪਹਿਲਾਂ ਵੱਧ ਰਿਹਾ ਸੀਗਾ।
ਮੰਨ ਲਾ ਫਿਰ ਆਪਣੇ ਤਾਂ ਪਾਣੀ ਹੁਣ ਵਧਣ ਦੀ ਕੋਈ ਗੁੰਜਾਇਸ਼ ਹੈ ਨਹੀਂ।
ਆਪਣੇ ਬਿਲਕੁਲ ਗੁੰਜਾਇਸ਼ ਨਹੀਂ ਹੈਗੀ। ਅਸਲ ਦੇ ਵਿੱਚ ਜਿਸ ਲੈਵਲ ਤੇ ਉੱਥੇ ਪਾਣੀ ਚੱਲ ਰਿਹਾ ਨਾ, ਜੇ ਉੱਥੇ ਇੰਨਾ ਪਾਣੀ ਚੱਲਦਾ ਹੁੰਦਾ, ਆਪਣੇ ਪਾਣੀ ਬਿਲਕੁਲ ਹੀ ਨਾਰਮਲ ਹੁੰਦਾ, ਬਿਲਕੁਲ ਨਾਰਮਲ ਹੁੰਦਾ।
ਹੂੰ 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 ਬਿਲਕੁਲ ਨਾਰਮਲ।
ਇਹ ਤਾਂ ਇਸ ਵਾਰ ਕੀ ਹੋਇਆ, ਆਪਣੇ ਏਰੀਏ 'ਚ ਬਾਰਿਸ਼ਾਂ ਜ਼ਿਆਦੀਆਂ ਹੋਣ ਕਰਕੇ ਆਪਣਾ ਸਰਹੰਦ ਤੇ ਬਰੇਟਾ ਡਰੇਨ, ਜਿਹੜਾ ਕਿ ਮੰਦਰਾਂ ਵਾਲਾ ਨਾਲਾ ਕਹਿੰਦੇ ਆਪਣੇ, ਜਾਂ ਮਲਕੋਂ ਵਾਲਾ ਨਾਲਾ ਕਹਿੰਦੇ ਆ, ਜਿਹੜਾ ਬਰਸਾਤੀ ਨਾਲਾ, ਉਹਨਾਂ 'ਚ ਪਾਣੀ ਜ਼ਿਆਦਾ ਹੋਣ ਕਰਕੇ ਘੱਗਰ ਵੱਧ ਗਈ।
ਉਹ ਡਰੇਨਾਂ ਕਰਕੇ ਥੋੜਾ ਜਿਹਾ, ਹਾਂ ਆਪਣੇ ਨਾਲੇ ਕਹਿ ਜਾਂਦੇ ਬਾਈ। ਹਾਂ ਹੂੰ ਹੂੰ
ਹੁਣ ਉਹਨਾਂ 'ਚ ਪਾਣੀ ਘੱਟ ਗਿਆ ਤੇ ਆਪਣੇ ਘਟਣਾ ਸ਼ੁਰੂ ਹੋ ਗਿਆ।
ਆਪਣੇ ਘਟਣਾ ਸ਼ੁਰੂ ਹੋ ਗਿਆ ਬਾਈ।
ਪਿੱਛੇ ਹਜੇ ਪਾਣੀ ਚੜ੍ਹ ਰਿਹਾ, ਬੇਸ਼ੱਕ ਬਹੁਤ ਥੋੜ੍ਹਾ ਥੋੜ੍ਹਾ ਚੜ੍ਹ ਰਿਹਾ, ਇੰਚ ਇੰਚ ਕਰਕੇ ਚੜ੍ਹ ਰਿਹਾ, ਪਹਿਲਾਂ ਵਾਲੀ ਗੱਲ ਨਹੀਂ ਹੈਗੀ। ਤੇ ਪਰ
ਤੇ ਬਾਕੀ ਬਾਈ ਇੱਕ ਮੈਂ ਆਪਣਾ ਸੁਣਿਆ ਹਨਾ ਨਿਊਜ਼, ਮੇਰੇ ਦੋਸਤ ਉਧਰ ਮੂਨਕ ਸਾਈਡ, ਉਹ ਦੱਸ ਰਿਹਾ ਕਿ ਸਾਡੇ ਕਿੰਨੇ ਜਹਾਜ਼ ਕਹਿੰਦੇ ਪੂਰਾ ਦਬਾਅ ਬਣਿਆ ਹੋਇਆ ਯਾਰ,
ਵੀਰੇ ਇੱਕ ਤਾਂ ਉੱਥੇ ਨਾਲੀ ਦੀ ਚੌੜਾਈ ਘੱਗਰ ਦੀ ਘੱਟ ਹੈ, ਕਾਰਨ ਇਹ ਹੈ।
ਘੱਟ ਹੋਣ ਕਰਕੇ ਵੀ।
ਬਾਕੀ ਉੱਥੇ ਮੂਨਕ ਦੇ ਨੇੜੇ ਹੈ, ਪਿੱਛੇ ਆ ਜਾਂਦਾ ਟਾਂਗਰੀ ਤੇ ਮਾਰਕੰਡਾ, ਇੱਕਦਮ ਉੱਥੋਂ ਐਂਟਰ ਹੁੰਦੇ ਨੇ ਤੇ ਹਾਂ ਦਬਾਅ ਜ਼ਿਆਦਾ।
ਹਾਂ, ਦਬਾਅ ਪੈਂਦਾ ਹਨਾ, ਸਹੀ ਗੱਲ ਆ ਬਾਈ,
ਤੇ ਬਾਕੀ ਉਹਨੇ ਪਾਣੀ ਦਾ ਆਪਣੇ ਦਾ ਪਹਿਲਾਂ ਦਬਾਅ ਹੁੰਦਾ ਹੀ ਨਹੀਂ ਸੀ, ਆਪਾਂ ਤਾਂ ਬਿਲਕੁਲ ਅੱਧੀ ਨਾਲੀ ਸਮਝਦੇ ਹੁੰਦੇ ਸੀਗੇ। ਇਹ ਤਾਂ ਆਪਣੇ ਇਸ ਵਾਰ ਨਾਲਿਆਂ 'ਚ ਪਾਣੀ ਕਰਕੇ ਜ਼ਿਆਦਾ ਪਾਣੀ ਹੋ ਗਿਆ।
ਅੱਧੀ ਨਾਲ ਹੀ ਸਮਝੀ। ਠੀਕ। ਇੱਕ ਬਾਈ ਸਰਸਾ ਸਾਈਡ ਕੱਲ ਮਤਲਬ ਬੰਨ ਵੀ ਟੁੱਟ ਗਿਆ ਸੀਗਾ,
ਤੇ ਫਿਲਹਾਲ ਹਾਂ ਸਰਸਾ ਸਾਈਡ ਬੰਨ ਟੁੱਟ ਗਿਆ, ਉਹ ਤਾਂ ਪਹਿਲਾਂ ਹੀ ਪਤਾ ਲੱਗ ਰਿਹਾ ਸੀ। ਜਦੋਂ ਆਪਣੇ ਯਾਰ ਦਬਾਅ ਪੂਰਾ ਹੋ ਜਾਂਦਾ ਨਾ, ਉਸ ਤੋਂ 1-2 ਦਿਨ ਬਾਅਦ ਉੱਧਰ ਦਬਾਅ ਵਧਣਾ ਹੀ ਹੁੰਦਾ।
ਉਧਰ ਦਬਾਅ ਵਧਣਾ ਹੀ ਹੁੰਦਾ ਨਾ।
ਹਾਂ, ਪਰ ਚਲੋ ਠੀਕ ਹੈ, ਬਾਕੀ ਤਾਂ ਸਭ ਨੇ ਜ਼ੋਰ ਤਾਂ ਦੇਖੋ ਜ਼ਰੂਰ ਲਾਇਆ ਹੋਊ, ਹਰ ਕੋਈ ਲਾਉਂਦਾ ਹਨਾ, ਪਰ ਐਤਕੀ ਉਹ 2023 ਵਾਲੀ ਗੱਲ ਨਹੀਂ ਹੈਗੀ ਸੀਗੀ ਵੀ ਬੰਨ ਤੋੜ ਦੂਗਾ ਪਾਣੀ ਹਨਾ।
ਜ਼ਰੂਰ ਬਾਈ ਯਾਰ, ਜ਼ਰੂਰ ਤਾਂ ਫਸਲਾਂ ਹੁੰਦੀਆਂ ਨਾ, ਪਿੰਡ ਪਰਿਵਾਰ ਹੁੰਦੇ ਆ। ਨਹੀਂ ਨਹੀਂ ਵੀਰੇ, ਉਹ ਨਹੀਂ ਹੈਗੇ।
ਮਤਲਬ ਜੇ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਜਾਂਦੀ ਬੰਨ ਬਚ ਸਕਦਾ ਸੀਗਾ।
ਹੂੰ ਹੂੰ
ਚਲੋ ਬਾਕੀ ਤਾਂ ਉਹਨਾਂ ਨੂੰ ਪਤਾ ਵਿਚਾਰਿਆਂ ਨੂੰ ਜਿਹੜੇ ਬੰਨ ਤੇ ਖੜੇ ਹੋਣਗੇ ਹਨਾ, ਬਹੁਤ ਜ਼ੋਰ ਲਾਇਆ ਹੋਊਗਾ ਜਾਂ ਤਾਂ ਕੋਈ
ਬਾਈ ਯਾਰ ਜੇ ਆਪਾਂ 2023 ਦੀ ਗੱਲ ਕਰਦੇ ਹਾਂ ਸ਼ਰਮਾ ਜੀ, ਜਿਵੇਂ ਉਹ ਆਪਣਾ ਘਰ ਆ ਬਾਈ ਦਿਖਾ ਦੇ, ਤੇ ਉਹ ਆਪਣਾ 23 ਦੇ ਵਿੱਚ ਉਹਦੇ ਉੱਤੋਂ ਦੀ ਪਾਣੀ ਸੀਗਾ, ਚਾਰ ਚਫੇਰੇ ਪਾਣੀ ਸੀ ਨਾ।
ਹਾਂ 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 ਹਾਂ, ਉਦੋਂ ਘਰ ਉਸ ਤੋਂ ਯਾਰ ਕਿਲੋਮੀਟਰ ਪਿੱਛੇ ਪਾਣੀ ਪਹੁੰਚਿਆ ਹੋਇਆ ਸੀਗਾ।
ਹਾਂ, ਤੇ ਡਰ ਤਾਂ ਆਪਾਂ ਨੂੰ ਇਸ ਵਾਰ ਵੀ ਪੂਰਾ ਸੀ ਜਿਹੜੇ ਹਿਸਾਬ ਤੇ ਆਪਾਂ ਨਿਊਜ਼ ਵਗੈਰਾ ਸੁਣ ਰਹੇ ਸੀਗੇ।
ਹਾਂ
ਪਰ ਹੁਣ ਉਹ 23 ਵਾਲੇ ਹਾਲਾਤ ਨਹੀਂ ਬਣ ਸਕਦੇ।
23 ਵਾਲੇ ਹਾਲਾਤ ਨਾ ਨਾ ਬਿਲਕੁਲ ਬਣਨੇ ਨਹੀਂ ਚਾਹੀਦੇ।
ਚਲੋ ਬਣਨ ਵੀ ਨਾ ਯਾਰ, ਬਣਨ ਵੀ ਨਾ ਬਾਈ।
ਹਾਂ, 23 ਦੇ ਵਿੱਚ ਤਾਂ ਐ ਸੀ ਯਾਰ, ਬੰਨ ਲਾਉਣ ਦਾ ਫਾਇਦਾ ਹੀ ਨਹੀਂ ਸੀਗਾ।
ਆਪਾਂ ਜਿੱਥੇ
ਠੀਕ ਹੈ, ਕਿਤੇ ਕਿਤੇ ਕੋਈ ਪਿੰਡ ਕੋਲੇ ਬੰਨ ਤਾਂ ਸੀਗਾ, ਬਾਕੀ ਤਾਂ ਬੰਨ ਰੋਕ ਹੀ ਨਹੀਂ ਰਹੇ ਸੀਗੇ।
ਨਹੀਂ ਨਹੀਂ ਨਹੀਂ, ਬਾਕੀ ਤਾਂ ਵੀਰੇ ਹਾਂ
ਪਾਣੀ ਬਹੁਤ ਜ਼ਿਆਦਾ ਸੀ, ਬੰਨਾਂ ਦੇ ਉੱਪਰ ਦੀ ਟੱਪੀ ਜਾਂਦਾ ਸੀ, ਹਨਾ। ਜਿੱਥੇ ਮੰਨ ਕੇ ਚੱਲ ਕੱਲ ਪਾਣੀ ਟੁੱਟਿਆ, ਉੱਥੇ ਤਾਂ ਉਸ ਟਾਈਮ 23 ਦੇ ਉੱਤੋਂ ਦੀ ਟੱਪ ਗਿਆ ਬੰਨਾਂ ਦੇ ਪਾਣੀ।
ਉੱਤੋਂ ਹੀ ਟੱਪ ਗਿਆ ਬਾਈ ਬਿਲਕੁਲ।
ਹਾਂ, ਪਰ ਐ ਵੀ ਚਲੋ ਕੱਲ ਜੇ ਥੋੜੀ ਬਹੁਤੀ ਕੋਸ਼ਿਸ਼ ਹੁੰਦੀ ਜਾਂ ਕੋਈ ਪ੍ਰਸ਼ਾਸਨ ਮਦਦ ਕਰਦਾ ਜਾਂ ਕੋਈ ਪਤਾ ਲੱਗ ਜਾਂਦਾ।
ਬਾਕੀ ਯਾਰ ਵੀਰੇ ਜ਼ੋਰ ਤਾਂ ਦੇਖੋ ਸਭ ਨੇ ਲਾਏ ਹੋਣਾ, ਪਰ ਜਿਹੜਾ ਨੁਕਸਾਨ ਹੋਣਾ ਸੀ ਨਾ ਫਸਲਾਂ ਦਾ ਉੱਥੇ, ਉਹ ਹੋ ਕੇ ਹੀ ਰਹਿਣਾ, ਉਹਦਾ ਕੋਈ ਹੱਲ ਨਹੀਂ ਹੈਗਾ।
ਬਾਕੀ ਚਲੋ ਹਾਂ, ਸਭ ਨੇ ਲਾਇਆ ਹੋਣਾ, ਉਹ ਹੋ ਕੇ ਹੀ ਰਹਿਣਾ। ਬਿਲਕੁਲ।
ਹੁਣ ਤੂੰ ਯਾਰ ਉਧਰ ਹੜ੍ਹਾਂ ਵਾਲੇ ਮਾਰ ਦੇਖ ਲੈ, ਉਹਨਾਂ ਨੂੰ ਘੱਟੋ ਘੱਟ ਮਹੀਨਾ ਹੋ ਗਿਆ ਬਾਈ ਜਾ ਕੇ ਆਇਆ ਬਾਈ, ਉਹ ਮਹੀਨਾ ਹੋ ਗਿਆ ਉਹਨਾਂ ਦਾ ਵਿੱਚ ਹੀ ਬੈਠੇ ਨੇ ਪਾਣੀ ਦੇ,
ਹਾਂ, ਜਸ ਤੁਸੀਂ ਉਧਰ ਜਾ ਕੇ ਆਏ ਹੋ, ਜਾ ਕੇ ਆਏ ਹੋ। ਬਿਲਕੁਲ, ਆਪਾਂ 23 ਚ 10 ਦਿਨਾਂ ਦੇ ਵਿੱਚ ਅੱਕ ਗਏ ਸੀ, ਉੱਥੇ ਅੱਕ ਗਏ ਸੀ।
ਅੱਕ ਗਏ ਸੀ ਬਾਈ,
ਉਹਨਾਂ ਨੂੰ ਮਹੀਨਾ ਮਹੀਨਾ ਹੋ ਗਿਆ ਤੇ ਹਜੇ ਵੀ ਕੋਈ ਹਜੇ ਪਾਣੀ ਘਟਣਾ ਨਹੀਂ ਸ਼ੁਰੂ ਹੋਇਆ ਚੰਗ।
ਮਹੀਨਾ ਮਹੀਨਾ ਹੋ ਗਿਆ। ਨਹੀਂ ਹਜੇ ਕਹਿੰਦੇ ਵੱਧ ਰਿਹਾ ਯਾਰ, ਮੇਰੀ ਅੱਜ ਹੀ ਗੱਲ ਹੋਈ ਆ, ਉਹ ਕਹਿੰਦੇ ਵੀ ਕੋਈ ਘਟਣ ਵਾਲਾ ਹਜੇ ਹੋਇਆ ਨਹੀਂ ਹਾਲਾਤ।
ਹਾਂ, ਫਸਲਾਂ ਤਾਂ ਉੱਥੇ ਯਾਰ ਬਿਲਕੁਲ ਖਤਮ ਹੋ ਗਈਆਂ ਹੋਣਗੀਆਂ, ਤੁਸੀਂ ਤਾਂ ਗਏ ਘਰਾਂ ਦੇ ਵਿੱਚ।
ਫਸਲਾਂ ਬਾਈ ਬਿਲਕੁਲ ਖਤਮ ਨੇ, ਘਰ ਵੀ ਬਾਈ ਜਿਹੜੇ ਹੁਣ ਮੰਨ ਲਾ ਕੋਈ ਜ਼ਿਆਦਾ ਨੀਵੇਂ ਥਾਂ ਸੀ ਨਾ, ਉਹ ਡਿੱਗ ਗਏ, ਤੇ ਪਸ਼ੂਆਂ ਦਾ ਤਾਂ ਬਹੁਤ ਹੀ ਨੁਕਸਾਨ ਆ ਵੀਰੇ, ਔਖਾ ਯਾਰ।
ਠੀਕ ਹੈ, ਔਖਾ ਬਹੁਤ, ਬਹੁਤ ਔਖਾ, ਹੜ੍ਹਾਂ ਦੀ ਮਾਰ ਝੱਲਣੀ ਬਹੁਤ ਔਖੀ ਹੈ।
ਹੂੰ ਹੂੰ ਬਾਕੀ ਉਹੀ ਪਿਛਲੀ ਵਾਰ ਸਰਦੂਲਗੜ੍ਹ ਹਲਕੇ 'ਚ ਇਹੀ ਹੋਇਆ ਸੀਗਾ ਜੀ। ਜੇ ਆਪਾਂ ਪਾਣੀ ਦੀ ਗੱਲ ਕਰੀਏ ਹਨਾ, ਤਾਂ ਮੈਨੂੰ ਲੱਗਦਾ ਅੱਜ ਵੀ ਘਟ ਗਿਆ ਕੱਲ੍ਹ ਨਾਲੋਂ। ਆ ਸ਼ਰਮਾ ਜੀ ਇੱਧਰ ਤੁਸੀਂ ਗਗਨੀ ਜੀ ਦਿਖਾ ਦਿਓ,
ਕੱਲ੍ਹ ਨਾਲੋਂ ਤਾਂ ਹਾਂ ਘਟਿਆ, ਘਟਿਆ, ਸਵੇਰ ਨਾਲੋਂ ਵੀ ਪਾਣੀ ਘਟ ਗਿਆ।
ਸਵੇਰ ਨਾਲੋਂ ਹੀ ਪਾਣੀ ਘਟ ਗਿਆ ਨਾ,
ਸਵੇਰ ਨਾਲੋਂ ਵੀ ਲਗਭਗ 2 ਇੰਚ, ਲਗਭਗ ਜੇ ਆਪਾਂ ਕਹੀਏ 9 ਇੰਚ ਦੇ ਕਰੀਬ ਪਾਣੀ ਘਟ ਗਿਆ।
ਸਿੱਧੇ ਸ਼ਬਦਾਂ ਦੇ ਵਿੱਚ ਫੁੱਟ ਪਾਣੀ ਕਹਿ ਸਕਦੇ ਆ, ਪੌਣੇ ਕੁ ਫੁੱਟ ਤਾਂ ਜਮੀ ਘਟ ਗਿਆ ਬਿਲਕੁਲ ਹੀ।
ਪੌਣਾ ਕੁ ਫੁੱਟ, ਹਾਂ, ਪੌਣਾ ਕੁ ਫੁੱਟ ਦੇ ਕਰੀਬ ਕਹਿ ਸਕਦੇ ਆਪਾਂ ਪਾਣੀ ਘਟ ਗਿਆ। ਤੇ ਉਮੀਦ ਹੈ ਵੀ ਰਾਤ ਰਾਤ 'ਚ ਕੋਈ ਫੁੱਟ ਫੁੱਟ ਅੱਧਾ ਫੁੱਟ ਹੀ ਕਹਿ ਸਕਦੇ ਹਾਂ, ਕਿਉਂਕਿ ਹਜੇ ਪਿੱਛੇ ਪਾਣੀ ਦਾ ਚੜ੍ਹਾਅ ਹੈ।
ਤੇ ਸ਼ਰਮਾ ਚਲੋ ਚੰਗੀ ਗੱਲ ਆ ਯਾਰ, ਪਾਣੀ ਤਾਂ ਘਟ ਜੇ।
ਪਿੱਛੇ ਪਾਣੀ ਦਾ ਚੜ੍ਹਾਅ ਹੋਣ ਕਰਕੇ ਆਪਣੇ ਅੱਧਾ ਕੁ ਫੁੱਟ ਪਾਣੀ ਚੜੂਗਾ, ਨਹੀਂ ਤਾਂ ਜੇ ਪਿੱਛੇ ਪਾਣੀ ਦਾ ਜੇ ਪਿੱਛੋਂ ਉਤਰਨਾ ਸ਼ੁਰੂ ਹੋਇਆ ਹੁੰਦਾ ਫਿਰ ਲਗਭਗ 2 ਫੁੱਟ ਦੇ ਕਰੀਬ ਪਾਣੀ ਉਤਰਦਾ।
ਫੇਰ ਉਤਰਨਾ
ਜੇ ਕਿਉਂ ਘੱਗਰ ਜੇ ਪਾਣੀ ਜਦੋਂ ਉਤਰਨਾ ਸ਼ੁਰੂ ਹੋ ਜਾਂਦਾ ਨਾ, ਫਿਰ ਜਸ ਬੜੀ ਜਲਦੀ ਉਤਰਦਾ, ਫਿਰ ਤਾਂ ਲੱਗਦਾ ਵੀ ਘੰਟਿਆਂ ਦੇ ਹਿਸਾਬ ਨਾਲ ਪਾਣੀ ਥੱਲੇ ਜਾਂਦਾ।
ਬਹੁਤ ਜਲਦੀ। ਚਲੋ ਵੀਰੇ ਆਪਾਂ ਤਾਂ ਇਹੀ ਕਹਿੰਦੇ ਯਾਰ, ਪ੍ਰਮਾਤਮਾ ਮਿਹਰ ਕਰੇ ਪਾਣੀ ਘਟ ਜੇ ਹਨਾ, ਲੋਕ ਇਧਰੋਂ ਕਿਰਨ ਮਤਲਬ ਨਾਰਮਲ ਹੋ ਜਾਣ, ਟੈਨਸ਼ਨ ਖਤਮ ਹੋ ਜੇ ਤੇ ਆਪਦੇ ਫਸਲਾਂ ਵੱਲ ਹੋ ਜਾਣ, ਫਸਲਾਂ ਸਾਂਭ ਲੈਣ ਬਾਈ।
ਹਾਂ ਬਿਲਕੁਲ, ਪਰਮਾਤਮਾ ਮਿਹਰ ਕਰੂਗਾ। ਹਾਂ, ਫਸਲਾਂ ਵੱਲ ਹੋਣ, ਸਪਰੇਆਂ ਵਗੈਰਾ ਕਰਨ ਜਾਂ ਕੁਝ ਵੀ ਹੈ ਨਾ, ਫਸਲਾਂ ਵਾਲੇ ਪਾਸੇ ਧਿਆਨ ਹੋਊਗਾ।
ਹਾਂ ਹੁਣ ਯਾਰ ਲੋਕਾਂ ਨੂੰ ਇਧਰੋਂ ਡਰ ਰਹਿੰਦਾ ਵੀ ਯਾਰ ਨੁਕਸਾਨ ਨਾ ਹੋ ਜੇ ਕੁਛ ਹੋਰ, ਬਾਕੀ ਡਰ ਹੋਣਾ ਵੀ ਚਾਹੀਦਾ ਬਾਈ।
ਹਾਂ, ਕਿਉਂ ਹੁਣ ਤਾਂ ਬਿਲਕੁਲ ਲੋਕ ਜਿੱਥੇ ਬੰਨਿਆਂ ਤੇ ਜ਼ਿਆਦਾ ਦਬਾਅ ਹੈ, ਲੋਕ ਕਈ ਦਿਨ ਹੋ ਗਏ ਬੰਨਿਆਂ ਦੇ ਉੱਪਰ ਬੈਠੇ ਆ, ਦਿਨ ਰਾਤ ਪਹਿਰਾ ਦੇ ਰਹੇ ਨੇ।
ਬੈਠੇ ਆ ਬਾਈ, ਦਿਨ ਰਾਤ ਪਹਿਰਾ ਦੇਣੇ ਨੇ ਬਾਈ, ਸਹੀ ਗੱਲ ਹੈ ਜੀ।
ਹਾਂ, ਚਲੋ ਪਰਮਾਤਮਾ ਨੂੰ ਸਭ ਦਾ ਫਿਕਰ ਹੈ, ਮਿਹਰ ਕਰੂਗਾ ਤੇ ਹੁਣ ਪਾਣੀ ਉਤਰਨਾ ਸ਼ੁਰੂ ਹੋਇਆ ਤੇ ਜਲਦੀ ਕੁਝ ਦਿਨਾਂ ਦੇ ਵਿੱਚ ਪਾਣੀ ਉਤਰੂਗਾ, ਨਾਰਮਲ ਮਾਹੌਲ ਹੋ ਜਾਊਗਾ ਆਮ ਵਰਗਾ, ਤੇ ਉਧਰਲੇ ਮਾਝੇ ਏਰੀਏ ਦੇ ਵਿੱਚ ਵੀ ਪਾਣੀ ਘਟੂਗਾ 2-3 ਦਿਨਾਂ ਦੇ ਵਿੱਚ।
ਕੁਛ ਦਿਨਾਂ ਦੇ ਵਿੱਚ ਨਾਰਮਲ ਮਾਹੌਲ ਹੋ ਜੂ ਮਾਮਲਾ, ਘਟੂਗਾ ਬਾਈ ਘਟੂਗਾ ਬਸ। ਹਾਂ
ਚਲੋ ਹਾਂ, ਤੇ ਉਧਰ ਵੀ ਸੁੱਖ ਦਾ ਸਾਹ ਆਊ ਇੱਕ ਵਾਰੀ ਹਨਾ।
ਨਹੀਂ ਬਿਲਕੁਲ।
ਹਰ ਇੱਕ ਜਿਹੜੇ ਉਧਰ ਰਹਿੰਦੇ ਨੇ ਲੋਕ ਜਾਂ ਜਾਨਵਰ ਨੇ ਹਨਾ, ਪਸ਼ੂ, ਸਭ ਨੂੰ ਸੁੱਖ ਦਾ ਸਾਹ ਆਊਗਾ ਤੇ ਪਰਮਾਤਮਾ ਪੰਜਾਬ ਤੇ ਮਿਹਰ ਕਰੂਗਾ, ਮਿਹਰ ਕਰੂਗਾ।
ਚਲੋ ਵੀਰੇ ਆਪਾਂ ਕਹਿ ਸਕਦੇ ਨਾ ਵੀ ਮਿਹਰ ਕਰੂਗਾ ਨਾ,
ਲੋਕ ਜਿਵੇਂ ਉਹਨਾਂ ਦਾ ਸਾਥ ਦੇ ਰਹੇ ਨੇ, ਉਮੀਦ ਅੱਗੇ ਵੀ ਐਵੇਂ ਸਾਥ ਦੇਣਗੇ, ਦੇਣਗੇ ਸਾਰੀਆਂ ਜ਼ਮੀਨਾਂ ਵਗੈਰਾ ਜਿਨ੍ਹਾਂ ਦੇ।
ਸਾਥ ਦੇਣਗੇ ਬਾਈ, ਰਲ ਮਿਲ ਕੇ ਇਹ ਚੱਲਦਾ ਹੁੰਦਾ ਬਾਈ।
ਹਾਂ, ਹੋਰ ਦੇਖ ਜਿਹੜਾ ਐਡਾ ਵੱਡਾ ਉਧਰ ਖਲਾਰਾ ਪਿਆ, ਰਲ ਮਿਲ ਕੇ ਆ, ਇਕੱਲਾ ਉੱਥੇ ਬੰਦਾ ਨਹੀਂ ਕੋਈ ਜ਼ਮੀਨਾਂ ਸੈੱਟ ਕਰ ਸਕਦਾ।
ਚਲੋ ਯਾਰ ਕੁਦਰਤੀ ਤੌਰ ਤੇ ਕੋਈ ਪੰਜਾਬ ਤੇ ਆਫਤ ਆਈ ਸੀ ਹਨਾ, ਚਲੋ ਟਲ ਜਾਣੇ, ਸਮਾਂ ਹੁੰਦਾ ਕੋਈ ਚੰਗੇ ਸਮੇਂ ਦਾ ਜਾਂ ਮਾੜੇ ਦਾ ਸਮਾਂ ਹੁੰਦਾ, ਸਾਰਾ ਸਮਾਂ ਲੰਘ ਜਾਣਾ।
ਹਾਂ ਬਿਲਕੁਲ, ਆਫਤ ਆਈ ਸੀ ਤੇ ਹਾਂ, ਤੇ ਬੜੀ ਦਲੇਰੀ ਨਾਲ ਪੰਜਾਬੀਆਂ ਨੇ ਉਹਦਾ ਮੁਕਾਬਲਾ ਕੀਤਾ। ਆਫਤ ਆਈ ਸੀਗੀ ਤੇ ਬਹੁਤ ਸਹਿਯੋਗ ਦਿੱਤਾ ਸਭ ਨੇ, ਇੱਕ ਦੂਜੇ ਨਾਲ ਸਾਂਝ ਬਣਾ ਕੇ ਭਾਈਚਾਰਕ ਤੇ ਵਧੀਆ।
ਬਹੁਤ ਦਲੇਰੀ ਨਾਲ ਬਾਈ, ਬਹੁਤ ਵੀਰੇ।